ਗੱਲ ਆ, ਕਹਿੰਦੇ ਫੁੱਦੂਆਂ ਦੇ ਘਰ ਫੁੱਦੂ ਜੰਮੇ, ਠੀਕ ਆ ਨਾ ਗੱਲ, ਕਰਨਾ ਪੰਜਾਬ ਲਈ ਕੱਖ ਨਹੀਂ, ਠੀਕ ਆ ਗੱਲ।
ਵੇਖਦੀ ਹੈ। ਹੂੰ।
ਕਹਿੰਦੇ ਐ ਵੀ ਸਾਨੂੰ ਸਾਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾ। ਹੋਰ ਬਥੇਰੀਆਂ ਸਮੱਸਿਆਵਾਂ ਹੁੰਦੀਆਂ ਨੇ, ਏਜੰਟ ਮਾਫੀਆ ਵੀ, ਹੋਰ ਵੀ ਸਿਸਟਮ।
ਅਸੀਂ
ਮੈਂ ਹੁਣ ਹੌਲੀ ਹੌਲੀ ਇਸ ਚੀਜ਼ ਤੇ ਵਧੀਆ ਵਰਕ ਕਰਾਂਗੇ, ਪੰਜਾਬ ਦੇ ਵਿੱਚ ਆਪਣਾ ਸਿਸਟਮ ਬਣਾਵਾਂਗੇ ਕੋਈ ਬਣਾ ਕੇ ਵਧੀਆ, ਇਹ ਲੋਕਾਂ ਦੇ ਸੱਚ ਦੀ ਲੜਾਈ ਲੜਾਂਗੇ, ਇਸ ਤਰ੍ਹਾਂ ਹੀ ਲੜਦੇ ਰਵਾਂਗੇ ਜਿੰਨਾ ਕੁ ਪਰਮਾਤਮਾ ਨੇ ਤਾਕਤ ਬਖਸ਼ੀ ਆ। ਇੱਥੇ ਤੱਕ ਇਹਦੇ ਐਮ ਐਲ ਏ ਲੱਤਾਂ 'ਚ ਭਾਰ ਨਹੀਂ ਹੈਗਾ ਕੋਈ ਕੋਈ ਸਿਸਟਮ ਪ੍ਰਤੀ ਕੋਈ ਗੱਲ ਕਰ ਲੇ ਆ। ਨਾ ਆਪਾਂ ਐਮ ਐਲ ਏ ਆ, ਨਾ ਆਪਾਂ ਕੁਛ ਆ। ਕਈ ਲੋਕ ਬੰਦੇ ਕਹਿੰਦੇ ਨੇ ਰਾਜਨੀਤੀ 'ਚ ਆਉਣ ਦਾ ਮਾਰਾ ਕਰਦਾ। ਜੇ ਰਾਜਨੀਤੀ 'ਚ ਆ ਵੀ ਗਿਆ, ਮੈਂ ਦੂਜੇ ਲੋਟ ਪਾੜੂੰਗਾ ਸਿਸਟਮ ਕਰਪਟ ਦੀ, ਬਹੁਤ ਭੈੜੀ ਲੱਤ ਲੱਤ ਰੱਖ ਕੇ ਪਾੜੂੰਗਾ। ਕਰਪਟ ਸਿਸਟਮ ਨਾਲ ਬਹੁਤ ਪਾੜ ਦੂੰਗਾ ਸਾਲੇ ਨੂੰ ਵਿੱਚੋਂ, ਹਨਾ। ਜੇ ਇਸ ਸਿਸਟਮ 'ਚ ਰਾਜਨੀਤੀ 'ਚ ਆ ਵੀ ਗਏ ਨਾ, ਇਸ ਸਿਸਟਮ ਨੂੰ ਭੈਣ ਵਿਚਾਲੋਂ ਪਾੜ ਦਾਂਗੇ ਵੀ, ਠੀਕ ਆ ਨਾ ਗੱਲ।
ਹੂੰ।
ਜੇ ਵਿਧਾਨ ਸਭਾ 'ਚ ਵੀ ਬਾਗੇ ਆ ਫੁੱਦੂ ਜਿਹੇ ਲੀਡਰ ਤਾਂ ਮੇਰੇ ਮੂਹਰੇ ਨੂੰ ਡਰ ਕੇ ਭੱਜਿਆ ਕਰਨਗੇ, ਭਾਨਾ ਆ ਗਿਆ। ਇਹ ਗੱਲ ਆ ਵੀ ਅਸੀਂ ਜਾਵਾਂਗੇ ਤਾਂ ਆਜ਼ਾਦ, ਅਸੀਂ ਕਿਹੜਾ ਕਿਸੇ ਦਿੱਲੀ ਦਾ ਦਲਾਲ ਬਣ ਕੇ ਜਾਣਾ, ਪੰਜਾਬ ਦਾ ਪੁੱਤ ਬਣ ਕੇ ਖੜੇ ਹੋਵਾਂਗੇ। ਕਿਸਾਨਾਂ, ਮਜ਼ਦੂਰਾਂ, ਸਾਰੇ ਆਪਣੇ ਵਪਾਰੀਆਂ, ਸਾਰੇ ਹੀ ਸਾਰਿਆਂ ਵੱਲੋਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਖੜੇ ਹੋਵਾਂਗੇ, ਧਰਮਾਂ ਤੋਂ ਉੱਪਰ ਉੱਠ ਕੇ ਖੜੇ ਹੋਵਾਂਗੇ।
ਹੂੰ।
ਦਿੱਲੀ ਤੋਂ ਕਾਟਾ ਮਾਰ ਕੇ ਪੰਜਾਬ ਦੇ ਆਮ ਕਿਸਾਨਾਂ ਮਜ਼ਦੂਰਾਂ ਵੱਲੋਂ ਖੜੇ ਹੋਵਾਂਗੇ। ਸਾਡੇ ਸਾਡੇ ਹੱਥ ਪੰਜਾਬ ਪੁਲਿਸ ਹੋਵੇ, ਸਾਡੇ ਹੱਥ ਸਾਰੇ ਅਫਸਰ ਸਿਸਟਮ ਹੋਵੇ। ਅਸੀਂ ਪੰਜਾਬ ਲਈ ਕਰਨਾ ਕਾਨੂੰ ਪਹਿਲਾਂ ਦਿਓ, ਤੁਸੀਂ ਪੰਜਾਬ ਲਈ ਪਹਿਲਾਂ ਕੁਛ ਨਾ ਕੁਛ ਕਰੋ, ਆਪਣਾ ਇੱਕ ਅੱਧਾ ਮੁੰਡਾ ਮਰਵਾਓ। ਨਵਜੋਤ ਸਿੰਘ ਸਿੱਧੂ ਨੂੰ ਪੰਜ ਚਾਰ ਸਾਲ ਮੈਂ ਕਹਿਣਾ ਉਹਨੂੰ ਉਹ ਆ ਕੇ ਭਗਵੰਤ ਮਾਨ ਨਾਲ ਟੱਕਰ ਲਾਵੇ, ਜੋ ਅੱਜ ਭਗਵੰਤ ਮਾਨ ਪੰਜਾਬ ਦੇ ਵਿੱਚ ਕਰ ਰਿਹਾ, ਉਹਦੇ ਨਾਲ ਆ ਕੇ ਟੱਕਰ ਲਾਵੇ, ਕਰਪਟ ਸਿਸਟਮ ਵਿਰੁੱਧ ਧਰਨਾ ਲਾਵੇ, ਆਪਣੇ ਲੋਕਾਂ ਨੂੰ ਧਰਨੇ ਤੇ ਲੈ ਕੇ ਬੈਠੇ। ਕੇਂਦਰ ਸਰਕਾਰ ਜੋ ਅੱਜ ਪੰਜਾਬ ਦਾ ਇੰਨਾ ਪੈਸਾ ਰੱਖੀ ਬੈਠਾ, ਪੰਜਾਬ ਦੇ ਹੜ੍ਹਾਂ ਦਾ ਪੈਸਾ, ਪੰਜਾਬ ਦੇ ਹੋਰ ਵੱਖ-ਵੱਖ ਵਿਭਾਗਾਂ ਦਾ ਪੈਸਾ, ਉਹਦੇ ਲਈ ਨਵਜੋਤ ਸਿੰਘ ਸਿੱਧੂ ਧਰਨਾ ਲਾਵੇ, ਨਾਲੇ ਨਵਜੋਤ ਕੌਰ ਧਰਨਾ ਲਾਵੇ, ਫਿਰ ਪੰਜਾਬ ਦੇ ਲੋਕ ਉਹਨਾਂ ਨੂੰ ਵੋਟਾਂ ਪਾ ਸਕਦੇ ਨੇਗੇ। ਤੁਸੀਂ ਤਾਂ ਅੱਛਾ ਜੀ, ਤੁਹਾਨੂੰ ਤਾਂ ਐਂ ਵੀ ਤੁਸੀਂ ਜਿਵੇਂ ਪਹਿਲਾਂ ਵਾਲੇ ਰਾਜੇ ਸੀਗੇ ਵੀ ਜੰਮਦਾ ਹੀ ਪੁੱਤ ਰਾਜਾ ਬਣ ਗਿਆ, ਇਹ ਕੰਮ ਹੁਣ ਗਿਆ, ਪੰਜਾਬ ਹੈ ਪੰਜ ਸੌ ਕਰੋੜ ਸੋ ਉਹਦਾ ਯਾਰ ਇਹ ਤਾਂ ਉਹ ਗੱਲ ਆ ਵੀ ਫੁੱਦੂਆਂ ਦੇ ਘਰ ਫੁੱਦੂ ਜੰਮੇ, ਠੀਕ ਆ ਨਾ ਗੱਲ।
ਹੂੰ।
ਉਹੀ ਆ ਵੀ ਪੰਜ ਸੌ ਕਰੋੜ, ਚਾਰ ਸੌ ਕਰੋੜ, ਉਹੀ ਗੱਲ ਆ ਵੀ ਉਹਨਾਂ ਦੇ ਸਾਰੀ ਕਰਪਟ ਸਿਸਟਮ ਆ। ਉਹ ਤੁਸੀਂ ਸਿਸਟਮ ਨਾਲ ਮੱਥਾ ਲਾਓ, ਇਹ 'ਚ ਕੀ ਗੱਲ ਆ? ਮੈਨੂੰ ਤਾਂ ਇਹ ਅਸਲ ਦੇ ਵਿੱਚ ਮੈਨੂੰ ਸਾਰੇ ਦੇ ਸਾਰੇ ਜਿੰਨੇ ਇਹਨਾਂ ਦਾ, ਮੈਨੂੰ ਤਾਂ ਯਾਰ ਇਹਨਾਂ ਦੇ ਬਿਆਨ ਸੁਣਨੇ, ਇਹਨਾਂ ਦੇ ਗੱਲਾਂ ਕਰਨੀਆਂ, ਮੈਨੂੰ ਕਦੇ ਕਦੇ ਇਹ ਚੀਜ਼ ਦਾ ਦੁੱਖ ਹੁੰਦਾ ਵੀ ਯਾਰ ਪੰਜਾਬ ਦੇ ਲੋਕ ਵੀ ਜਿਹੜੇ ਇਹਨਾਂ ਪਿੱਛੇ ਲੱਗੇ ਫਿਰਦੇ ਨੇ ਉਹ ਕਿੰਨੇ ਫੁੱਦੂ ਹੋਣਗੇ, ਜਿਹੜੇ ਫੁੱਦੂਆਂ ਪਿੱਛੇ ਨਾ ਕਰਪਟਾਂ ਪਿੱਛੇ ਲੱਗੇ ਫਿਰਦੇ ਨੇ, ਲੀਡਰਾਂ ਪਿੱਛੇ।
ਹੂੰ।
ਇਹ ਚੀਜ਼ ਆ ਜੀ। ਹੁਣ ਇੱਕ ਲੀਡਰ ਪਾਪ ਕਰ ਰਿਹਾ ਹੈ, ਲੀਡਰ ਇੱਕ ਕਰਪਸ਼ਨ ਕਰ ਰਿਹਾ ਹੈ, ਜੇ ਅਸੀਂ ਉਹਦਾ ਸਾਥ ਦੇ ਰਹੇ ਹਾਂ ਤਾਂ ਅਸੀਂ ਵੀ ਤਾਂ ਪਾਪ ਦੇ ਭਾਗੀ ਹਾਂ। ਅਸੀਂ ਮਾੜੇ ਬੰਦੇ ਦਾ ਕਿਉਂ ਸਾਥ ਦੇ ਰਹੇ ਹਾਂ?
ਹੂੰ।
ਇਹ ਗੱਲ।